ਤੱਕਾ ਉੱਥੇ ਹੋਇਆਗਾ ਪਾਸੇ ਤੋੜਦਾ ਗੱਲ ਤਾਂ ਆਈ ਇਹਦੀ ਪਾਸੇ ਤਗੜ ਤੋੜਦੇ ਸਾਰੀ ਠੀਕ ਹੈ ਮੈਨੂੰ ਮੈਨੂੰ ਜਾ ਕੇ ਲੱਗੇ ਇਹਨੂੰ ਮਾਰ ਕੇ ਇਹਨੂੰ ਮੁਕਾ ਕੇ ਫਿਰ ਕਹਿੰਦਾ ਪਾਸਾ ਆਪਣੀ ਸੈਟਿੰਗ ਕਰਨਗੇ ਮੈਨੂੰ ਪਤਾ ਨਹੀਂ ਕਿ ਕਿਹੜੇ 150 ਬੰਦੇ ਜੋ ਹੋਇਆਗਾ ਫਿਰ ਮੈਨੂੰ ਮਾਰ ਦੋ ਮੈਨੂੰ ਕੋਈ ਗੱਲ ਨਹੀਂ ਸ਼ਟਰ ਬੰਦ ਕਰਾ ਕੇ ਮੈਨੂੰ ੱੱਕੇ ਹਾਂ ਸਾਰੀ ਮੇਰੇ ਕੋਲ ਵੀਡੀਓ ਵੀ ਆ ਉੱਚੇ ਸੀ ਧਰਨਾਲਾ ਮੈਂ ਉੱਥੇ ਪ੍ਰਸ਼ਾਸਨ ਨਾਲ ਉੱਥੇ ਪ੍ਰਸ਼ਾਸਨ ਆਊਗਾ ਜਿੰਦਾਬਾਦ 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 ਤਾਂ ਦੁਨੀਆ ਪਿਆਰੇ ਆਇਆ ਆਪਾਂ ਦਾ ਕਾਰਜ ਕਰਾ ਦੇਣਾ ਆਪਾਂ ਦਾ ਆਰਡਰ ਆਇਆ ਪਰ ਸਰਕਾਰੀ ਤੇ ਚਾਹੋ ਇਹ ਕਿਤੇ ਦੁਬਾਰਾ ਦਾ ਕਿਰਾਇਆ ਦੇਣਾ ਹੋਰ ਦੁਬਾਰਾ ਸਾਹਿਬ ਆਰਡਰ ਕਰਾ ਲਿਆ ਉਪਰ ਕਰਾਇਆ ਦੇ ਦੇਣਗੇ ਤਿੰਨ ਮਹੀਨੇ ਮੰਨ ਲਓ ਦੁਬਾਰਾ ਸਾਹਿਬ ਆਰਡਰ ਕਰਾ ਲੈਣਗੇ ਉਪਰ ਕਰਾਇਆ ਦੇ ਦੇਣਗੇ ਉਹ ਵੀ ਪ੍ਰਕਾਰ ਬੋਲਦੇ ਜਾਣਾ ਜੀ ਜਿੰਨਾ ਦੇ ਡੋਪਰ ਬਾਈ ਦਾ ਕਿੱਥੇ ਹੋ ਰਹਿਣਗੇ ਇਹਦਾ ਨਹੀਂ ਪਤਾ ਕਿ ਉਹ ਸੀਨੀਅਰ ਡੀ ਜਿਹੜਾ ਬੋਲਦਾ ਸਰਪ੍ਰਸਦ ਬਾਈ ਜੀ ਗੁਰਦਰਾ ਭਾ ਗਾਂਦਾ ਸਿੰਘ ਦੀਆਂ ਦੁਕਾਨਾਂ ਨੇ ਜਿਵੇਂ ਪਹਿਲਾਂ ਵੀ ਦੱਸੋਗੇ ਆ 50 ਸਾਲਾਂ ਤੋਂ ਅਸੀਂ ਕਿਰਾਇਆ ਲੈਂਦੇ ਆ ਰਹੇ ਆਂ ਮਹਾਂਤ ਪਿਆਰਾ ਸਿੰਘ ਤੇ ਕੁਝ ਗੁੰਡੇ ਨਾਲ ਲੈ ਕੇ ਦੁਕਾਨਾਂ ਤੋਂ ਕਿਰਾਇਆ ਇਕੱਠਾ ਕਰਨ ਲੱਗ ਗਏ ਆ ਅਸੀਂ ਦੁਕਾਨਦਾਰਾਂ ਨੂੰ ਪਹਿਲਾਂ ਮੀਟਿੰਗਾਂ ਕਰਕੇ ਸਮਝਾਇਆ ਵੀ ਜੇ ਤਾਂ ਉਹਦੇ ਕੋਲ ਕੋਈ ਆਰਡਰ ਹੈ کرایا اکٹھا ਕਰਨ ਦਾ کوئی کیس ਜਿੱਤੇ ਐ ਤਾਂ ਉਹਨੂੰ کرایا ਦਿਓ ਵੀ ਨਹੀਂ ਤੁਸੀਂ کرایا ਨਾ ਦਿਓ ਸਾਡੇ ਨਾਂ کرائے نامے ਲਿਖੇ ਨੇ ਅਸੀਂ ਉਹ ਕਰਾਂਗੇ ਫਿਰ ਜੋ ਸਾਥੋ ਹੋਇਆ ਸਾਡੇ کرائے نام ਦੇ ਸ਼ਰਤਾਂ ਦੇ ਮੁਤਾਬਕ ਜਿਹੜਾ ਸਾਡਾ ਕਰਾਇਦਾ ਦੋ ਮਹੀਨਾ کرایہ ਨਹੀਂ ਦਿੰਦਾ ਉਹਨੇ ਸائن ਕੀਤੇ ਹੋਏ ਨੇ ਉਸ ਤੋਂ ਬਾਅਦ ਜਿੰਦਾ ਲਾਉਣ ਦੇ ਸੀ ਹੱਕਦਾਰਾਂ ਉਸ ਹਾਵ ਨਾਂ ਜਿੰਦਾਂ ਆਉਂਦੀ ਕਿਸੀ ਕਾਰ ਵੀ ਪਾਈ ਹੈ ਮਹੰਤ ਪਿਆਰਾ ਸਿੰਘ ਇੱਥੇ ਆਵੇ ਮਹੰਤ ਪਿਆਰਾ ਸਿੰਘ ਇਹ ਕਹਿੰਦਾ ਕਿ ਜਿਹੜੇ بی بی ਪ੍ਰਧਾਨਕੌਰ ਦਾ ਨਸਾਨ ਸਾਹਿਬ ਆ ਗੁਰਦਰਾਉ ਵੀ ਮੈਂ ਟਹਾ ਦੇਣਾਗਾ بابا ਗੰਦਾ ਸਾਹਿਬ ਦੀ ਟਹਾ ਦੇਣਾ ਅਸੀਂ ਸਾਰੇ ਬੈਠੇ ਆਂ ਕੋਮ ਕੋਮ ਸਾਰੀ ਅੱਜ ਇੱਥੇ ਆਈ ਹੋਈ ਐ ਉਹ ਮੰਤ ਪਿਆਰਾ ਸਿੰਘ ਨੂੰ ਬੁਲਾਓ ਜਿਹੜਾ ਕਹਿੰਦਾ ਮੈਂ ਗੁਰਦਾਰੇ ਢਾ ਕੇ ਡੇਰੇ ਬਣਾਉਣੇ ਆ ਅਸੀਂ ਇਹ ਲੋਕ ਮਰ ਜਾਾਂਗੇ ਪਰ ਉਹਦੀ ਇਹ ਚੱਲਣੀ ਦੇਵਾਂਗੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਜਿਹੜਾ ਗੁਰਦਾਰੇ ਢਾਉਣ ਦੀ ਗੱਲ ਕਰਦਾ ਨਿਸ਼ਾਨ ਸਭ ਲਾਉਣ ਦੀ ਗੱਲ ਕਰਦਾ ਉਹਨੂੰ ਅੱਜ ਇੱਥੇ ਬੁਲਾ ਲਓ ਅਸੀਂ ਇਹ ਚੀਜ਼ਾਂ ਦੇ ਮਰ ਜਾਾਂਗੇ ਦੇਖੋ ਕਿਰਾਏ ਕਿਰਾਏਦਾਰ ਨੇ ਸਾਡੇ ਦੁਕਾਨਦਾਰ ਇਹ ਕਿਰਾਇਆ ਨਹੀਂ ਦੇਵਾਂ ਦੇਣਗੇ ਅਸੀਂ ਉਸ ਹੱਬ ਨਾਲ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ ਨਾ ਅਜੇ ਤੱਕ ਕਾਨੂੰਨ ਛੱਤ ਲਿਆ ਅਸੀਂ ਅੱਜ ਸਾਰਾ ਕੁਝ ਸੁਣ ਤੋਂ ਬਾਅਦ ਟਾਈਮ ਟਪਾਉਣ ਤੋਂ ਬਾਅਦ 3 ਮਹੀਨਿਆਂ ਬਾਅਦ 2-3 ਮਹੀਨਿਆਂ ਬਾਅਦ ਆਏ ਆ ਜਦੋਂ ਦੁਕਾਨਦਾਰ ਸਾਡੀ ਨਹੀਂ ਮੰਨੇ ਅਸੀਂ ਕਿਹਾ ਵੀ ਤੁਸੀਂ ਦਿਖਾ ਦਿਓ ਅੱਜ ਤੱਕ ਤੁਹਾਨੂੰ ਮੈਂ মিডিਆ ਰਾਹੀਂ ਦੱਸਦਾ ਅੱਜ ਤੱਕ ਬਾਬਾ ਪਿਆਰਾ ਸਿੰਘ ਦੇ ਕੋਲ ਕੋਈ ਵੀ ਇਹੋ ਜਿਹਾ ਆਰਡਰ ਹੋਵੇ ਜੀਚ ਲਿਖਿਆ ਹੋਵੇ ਮੰਤਪੈਰਾ ਸਿੰਘ ਨੂੰ ਕਿਰਾਇਆ ਦਿੱਤਾ ਜਾਵੇ ਮੰਤਪੈਰਾ ਸਿੰਘ ਨੂੰ ਜ਼ਮੀਨਾਂ ਦਿੱਤੀਆਂ ਜਾਣ ਉਹ ਇੱਕ ਲੋਕਾਂ ਨੂੰ ਉੱਲੂ ਬਣਾ ਕੇ ਤੇ ਗੁੰਡੇ ਨਾਲ ਲੈ ਕੇ ਕੰਮ ਕਰਦਾ ਉਹਦੇ ਗੁੰਡਿਆਂ ਨੂੰ ਅੱਜ ਦੇਖਣ ਵਾਸਤੇ ਆਈ ਆ ਜਿਹੜੇ ਨਿਸ਼ਾਨ ਸਾਹਿਬ ਲਾਉਣ ਦੀਆਂ ਗੱਲਾਂ ਕਰਦੇ ਆ ਇਹਦੇ ਬਾਰੇ ਕੋਈ ਕੋਈ ਪੁਲਿਸ ਕੰਪਲੀਟ ਵੀ ਕੀਤੀ ਹੈਗੀ ਸਾਡੀ ਐਸਐਸਪੀ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਸਾਡੀਆਂ ਲਿਖਤਾਂ ਜਿਹੜੀਆਂ ਨੇ ਨਿਰਮਲ ਭੇਖ ਵੱਲੋਂ ਅਤੇ ਸ਼ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਦਿੱਤੀ ਹੋਈ ਹੈ ਜੀ ਤੇ ਕਿੰਨੀਆਂ ਦੁਕਾਨਾਂ ਤੋਂ ਤੁਸੀਂ ਆਪ ਦੇ ਤੌਰ ਤੇ ਝੰਡਾ ਲਾਇਆ ਅੱਜ ਅਸੀਂ ਸੱਤ ਅੱਠ ਅੱਠ ਦੁਕਾਨਾਂ ਨੂੰ ਜਿੰਦਾ ਲਾਤਾ ਅੱਗੇ ਜਿੰਦੇ ਨੂੰ ਲੱਗੇ ਜੀ ਸਾਡੇ ਕੋਲ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਅੱਗੇ ਜਿੰਦੇ ਨਾ ਲਾਓ ਜਿਹੜੀ ਕੋਈ ਗੱਲਬਾਤ ਆਪਾਂ ਬਹਿ ਕੇ ਕਰ ਲਾਂਗੇ ਅਸੀਂ ਪ੍ਰਸ਼ਾਸਨ ਦੀ ਮੰਨਦੇ ਹੋਏ ਕਿਉਂਕਿ ਇਹ ਵੀ ਇੱਕ ਵਿਚਾਰੇ ਪ੍ਰਬੰਧਕ ਨੇ ਇਹਨਾਂ ਦਾ ਕੰਮ ਆ ਮਹੌਲ ਨੂੰ ਸ਼ਾਂਤਪੂਰ ਰੱਖਣਾ ਅਸੀਂ ਪਹਿਲਾਂ ਵੀ ਇਹ ਕੰਪਲੀਟ ਦੇਣ ਤੋਂ ਬਾਅਦ ਕਾਰਵਾਈ ਕੀਤੀ ਹੈ ਅਸੀਂ ਇਸ ਤੋਂ ਬਾਅਦ ਜਿੰਦੇ ਨਹੀਂ ਲਾਵਾਂਗੇ ਉਸ ਤੋਂ ਬਾਅਦ ਜੇ ਸਾਡੀ ਨਾਂ ਸੁਣਵਾਈ ਹੋਈ ਫਿਰ ਅਸੀਂ ਜਿਹੜੀਆਂ ਆਪਣੀਆਂ ਸ਼ਰਤਾਂ ਦੇ ਮੁਤਾਬਕ ਉਹ ਕੰਮ ਕਰਾਂਗੇ ਜਿੰਦੇ ਲਾਵਾਂਗੇ ਜਿਹੜੇ ਜਿੰਦੇ ਲੱਗ ਕੇ ਇਹ ਜਿੰਦੇ ਨਹੀਂ ਖੁੱਲਣਗੇ ਹੁਣ ਉਹਦੇ ਲਈ ਸਾਡਾ ਸਟਾਫ ਬੈਠਾ ਉਹਦੇ ਲਈ ਸਾਨੂੰ ਕੁਝ ਵੀ ਕਰਨ ਨੂੰ ਅਸੀਂ ਕੀ ਕਹਿਣਾ ਚਾਹੂੰਗਾ ਜਿਹੜਾ ਅੱਜ ਸਵੇਰ ਦਾ ਇਥੋਂ ਦੁਕਾਨਦਾਰ ਆਉਂਦੀ ਹੋਣ ਮਸਜਿਦ ਗੀਗਾ ਖਾਲਸਾ ਸ੍ਰੀ ਵਾਹਿਦੂ ਜੀ ਕੀ ਪਟੇ ਅੱਜ ਬੜੇ ਅਫਸੋਸ ਦੀ ਗੱਲ ਹੈ ਸ਼ਰੋਮਣੀ ਕਮੇਟੀ ਦਾ ਧਰਮ ਪ੍ਰਚਾਰ ਕਰਨ ਦਾ ਕੰਮ ਹੈ ਕਿ ਪਬਲਿਕ ਦੀ ਭਲਾਈ ਦੇ ਕਾਰਜ ਕਰਨ ਦੇ ਕੰਮ ਨੇ ਉਹ ਆਪਣੇ ਕੰਮਾਂ ਤੋਂ ਲਾਂਬੇ ਹੋ ਗਏ ਅੱਜ ਸ਼੍ਰੋਮਣੀ ਕਮੇਟੀ ਗੁੰਡਾ ਕਰਦੀ ਕਰਕੇ ਦੁਕਾਨਦਾਰਾਂ ਨੂੰ ਰਾਤ ਭੁਗਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦੀਆਂ ਦੁਕਾਨਾਂ ਤੇ ਤਾਲੇ ਲਾਉਣ ਲੱਗੀ ਵੀ ਆ 100 200 ਬੰਦਾ ਹਥਿਆਰ ਲੈ ਕੇ ਤੁਰਿਆ ਫਿਰਦਾ ਚਰਿਆ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਵੀ ਨਾ ਕੋਈ ਪ੍ਰਸ਼ਾਸਨ ਨੂੰ ਦੀ ਚੀਜ਼ ਹੈ ਨਾ ਕੋਈ ਕਿਸੇ ਕਿਸਮ ਦਾ ਕੋਈ ਕਾਨੂੰਨ ਹੈ ਕਾਨੂੰਨ ਦੇ ਮੁਤਾਬਕ ਕਿਸੇ ਦੁਕਾਨਦਾਰ ਦੀ ਦੁਕਾਨ ਤੇ ਤਾਲਾ ਲਾਉਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਜੇ ਵੀ ਜੇ ਫਰਜ ਕਰੋ ਕੋਈ ਕਿਸੇ ਕਿਸਮ ਦਾ ਦੁਕਾਨਦਾਰ ਦਾ ਕਰਾਇਆ ਡਿਊ ਡਿਊ ਆ ਉਹ ਕਾਨੂੰਨੀ ਪ੍ਰੋਸੈਸ ਅਪਣਾ ਸਕਦੇ ਨੇ ਕਾਨੂੰਨੀ ਪ੍ਰੋਸੈਸ ਅਪਣਾ ਕੇ ਕਾਨੂੰਨ ਦੇ ਮੁਤਾਬਕ ਉਹ ਕਬਜ਼ਾ ਲੈ ਸਕਦੇ ਨੇ ਇਸ ਤਰ੍ਹਾਂ ਕੋਈ ਗੱਲ ਨਹੀਂ ਅੱਜ ਦੀ ਕੋਈ ਇਹ ਬਰਡਰ ਲੈਵਲ ਤੇ ਨਹੀਂ ਗੱਲ ਹੈਗੀ ਹੁਣ 80% ਦੁਕਾਨਾਂ ਬਰਨਾਲੇ ਦੇ ਵਿੱਚ ਕਰਾਏ ਤੇ ਨੇ ਇਸ ਤਰ੍ਹਾਂ ਦਾ ਜੇ ਕੋਈ ਫਰਜ਼ ਕਰੋ ਕਿਸੇ ਕਿਸਮ ਦੀ ਕੋਈ ਗੱਲ ਹੁੰਦੀ ਹੈ ਅਗਲਾ ਕਾਨੂੰਨੀ ਪ੍ਰਕਿਰਿਆ ਬਣਾਉਂਦਾ ਪਰ ਸ਼ਰੋਮਣੀ ਕਮੇਟੀ ਨੇ ਸਰਿਆਂ ਤਰਪਾਨਾ ਅਸਲੇ ਲੈ ਕੇ ਦੁਕਾਨਦਾਰਾਂ ਨੂੰ ਡਰਾਉਣ ਤੋਂ ਭਗਾਉਣ ਬਾਅਦ ਤੇ ਮਤਲਬ ਜਾਨੀ ਬਹੁਤ ਵੱਡੀ ਨਿਆਂ ਵਾਲੀ ਗੱਲ ਕੀਤੀ ਐ ਸ਼੍ਰੋਮਣੀ ਕਮੇਟੀ ਦੀ ਪਰ ਜ ਨਹੀਂ ਬਣਦਾ ਡਿਊਟੀ ਨਹੀਂ ਬਣਦੀ ਅੱਜ ਮੈਨੂੰ ਸੁਣ ਕੇ ਇਸ ਗੱਲ ਦਾ ਬੜਾ ਦੁੱਖ ਹੋਇਆ ਵੀ ਸਾਡਾ ਜਿਹੜਾ ਕੰਮ ਹੈ ਅਸੀਂ ਆਪਣੇ ਕੰਮ ਤੋਂ ਲਾਭੇ ਉੱਟ ਕੇ ਅਸੀਂ ਲੋਕਾਂ ਨੂੰ ਖੁਸ਼ ਕਰਨ ਦੀ ਬਜਾਏ ਅਸੀਂ ਲੋਕਾਂ ਨੂੰ ਤੰਗ ਕਰਨ ਰਿਹਾ ਲੋਕਾਂ ਨੂੰ ਸਾਡਾ ਫਰਜ਼ ਹੈ ਰੋਜ਼ਗਾਰ ਦੇਣ ਦਾ ਲੋਕਾਂ ਨੂੰ ਸਾਡਾ ਫਰਜ਼ ਹੈਗਾ ਵੀ ਲੋਕਾਂ ਦੀਆਂ ਜੋ ਦੁੱਖ ਤਕਲੀਫਾਂ ਮੁਸ਼ਕਲਾਂ ਨੇ ਉਹਨਾਂ ਦਾ ਕੋਈ ਹੱਲ ਕਰੀਏ ਸਾਡਾ ਸ਼੍ਰੋਮਣੀ ਕਮੇਟੀ ਦਾ ਸਿਰਫ ਤੇ ਸਿਰਫ ਇੱਕੇ ਪਰਚ ਬਣਦਾ ਵੀ ਅਸੀਂ ਸਿੱਖੀ ਦਾ ਪ੍ਰਚਾਰ-ਪ੍ਰਚਾਰ ਕਰੀਏ ਆਏ ਗਿਆਨ ਨੂੰ ਗਰੀਬਾਂ ਨੂੰ ਲੰਗਰ ਪਾਣੀ ਦੀ ਵਿਵਸਥਾ ਕਰੀਏ ਜਦੀਨ ਬੱਚਿਆਂ ਨੂੰ ਪੜਾਉਣ ਦੀ ਵਿਵਸਥਾ ਕਰੀਏ ਜਿਹੜੇ ਸਾਡੇ ਕੰਮ ਨੂੰ ਅਸੀਂ ਛੱਡ ਕੇ ਗਲਤ ਰਸਤਾ ਅਖਤਿਆਰ ਕਰ ਲਿਆ ਮੈਨੂੰ ਇਹ ਲੱਗਦਾ ਵੀ ਉਹ ਨਾਲ ਇਸ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਅੰਤ ਹੀ ਹੈ ਕੰਨਾ ਬੰਦ ਕੀਤੀਆਂ ਸਾਰੀਆਂ ਬੰਦ ਨਹੀਂ ਜਾਂ ਕੁਝ ਕੰਨਾ ਬੰਦ ਹੈ ਜੋ ਵੀ ਕੀਤਾ ਉਹਨਾਂ ਨੇ ਬਿਲਕੁਲ ਨਜਾਇਜ਼ ਕੀਤਾ ਹੈ ਮਤਲਬ ਜਾਣੀ ਜਿਹੜੀਆਂ ਦੁਕਾਨਾਂ ਬੰਦ ਕੀਤੀਆਂ ਨੇ ਉਹਨਾਂ ਨੂੰ ਗੈਰ ਕਾਨੂੰਨੀ ਨੇ ਪ੍ਰਸ਼ਾਸਨ ਨੂੰ ਚਾਹੀਦਾ ਉਹਨਾਂ ਦੇ ਪਰਚੇ ਦਰਜ ਕਰਨ ਉਹਨਾਂ ਦੇ ਬੰਦ ਦੀ ਕਾਰਵਾਈ ਕਰਨ ਤੇ ਅਸੀਂ ਉਮੀਦ ਰੱਖਦੇ ਹਾਂ ਵੀ ਪ੍ਰਸ਼ਾਸਨ ਕਾਰਵਾਈ ਕਰੂਗਾ ਗ੍ਰਮੀਟਰ ਨਾਲ ਆਇਆਗਾ ਕਿ ਅੱਜ ਸੰਭਰਗਾ ਜਾਂ ਪੱਕਾ ਇਹ ਪੱਕਾ ਧਰਨਾ ਹੈ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਉਹਨਾਂ ਦੇ ਪਰਚੇ ਦਰਜ ਨਹੀਂ ਹੁੰਦੇ ਦੁਕਾਨਾਂ ਖੁੱਲਦੀਆਂ ਨਹੀਂ ਉਹਨਾਂ ਚਿਰ ਇਹ ਪੱਕਾ ਧਰਨਾ ਰਹੂਗਾ ਇਹਦੇ 'ਚ ਕੋਈ ਢਿੱਲ ਨਹੀਂ ਹੁੰਦੀ ਰਾਤ ਨੂੰ ਵੀ ਦਿਨੇ ਵੀ 24 ਘੰਟੇ ਧਰਨਾ ਚੱਲੂਗਾ ਦੁਕਾਨਾਂ ਨਾ ਖੁੱਲਣ ਦਾ ਮੇਰ ਇਨਕਾਰ ਗੁੱਡਾ ਕਰਦੀ ਦੁਕਾਨਦਾਰ ਕਿਰਾਇਆ ਦਿੰਦੇ ਨੇ ਜਿਹੜਾ ਮਾਲਕ ਹੈ ਮਕਾਨ ਜਿਹੜਾ ਮਾਲਕ ਹੈ ਦੁਕਾਨਾਂ ਦਾ ਉਹਨੂੰ ਕਿਰਾਇਆ ਦੇ ਰਹੇ ਨੇ ਦੁਕਾਨਦਾਰ ਇੱਕ ਲਡੇਰਾ ਗਰੁੱਪ ਉੱਠ ਕੇ ਕਹਿੰਦਾ ਵੀ ਅਸੀਂ ਸਾਨੂੰ ਕਿਰਾਇਆ ਦਿਓ ਵੀ ਅਸੀਂ ਨਾ ਕੋਈ ਲੱਲਾ ਨਾ ਖਖਾ 15 12 23 ਨੂੰ ਸ਼੍ਰੋਮਣੀ ਕਮੇਟੀ ਚੋਂ ਕੇਸ ਹਾਰ ਗਏ ਉਹਨਾਂ ਨੇ ਕਬੂਲ ਕਰ ਲਿਆ ਵੀ ਸ਼੍ਰੋਮਣੀ ਡੇਰਾਪਾਪਾ ਕਾਂਦੇ ਸਿੰਘ ਹੈ ਹੁਣ ਡੇਰਾਪਾਪਾ ਕਾਂਦੇ ਸਿੰਘ ਦੀ ਪ੍ਰਾਪਰਟੀ ਨਾਲ ਉਹਨਾਂ ਨੂੰ ਉਹਨਾਂ ਦਾ ਕੋਈ ਅਧਿਕਾਰ ਹੀ ਨਹੀਂ ਹੱਕ ਹੀ ਨਹੀਂ ਰਾਈਟ ਹੀ ਨਹੀਂ ਹੈਗਾ